ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਪੋਸਟ ਆਈਆਂ, ਅਫਸਰ ਰੈਂਕ ਦੀਆਂ ਪੋਸਟਾਂ ਨੇ, ਬਾਗਬਾਨੀ ਵਿਭਾਗ ਦੇ ਵਿੱਚ ਪੋਸਟਾਂ ਨੇ ਇੱਕ ਸੌ ਇੱਕ ਪੋਸਟਾਂ, ਤੇ ਤਨਖਾਹ ਦੀ ਜੇਕਰ ਗੱਲ ਕਰੀਏ ਤਾਂ ਪੰਤਾਲੀ ਹਜ਼ਾਰ ਦੇ ਲਗਭਗ ਜਿਹੜੀ ਉਹ ਤਨਖਾਹ ਮਿਲਣੀ ਹੈ। ਕੀ ਯੋਗਤਾ ਹੋਊਗੀ, ਕੀ ਸਿਲੇਬਸ ਹੋਊਗਾ, ਕਦੋਂ ਅਪਲਾਈ ਹੋਣਾ ਹੈ, ਕਦੋਂ ਲਾਸਟ ਡੇਟ ਹੋਊਗੀ, ਸਾਰੀ ਡਿਟੇਲ 'ਚ ਆਪਾਂ ਵੀਡੀਓ ਸਾਂਝੀ ਕਰਦੇ ਹਾਂ। ਪੰਜਾਬੀ ਦੇ ਵਿੱਚ ਆਪਾਂ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਹੁਣ ਤੱਕ ਪਿਛਲੀਆਂ ਵੀਡੀਓ ਨੂੰ ਜਿਹੜਾ ਤੁਸੀਂ ਪਿਆਰ ਕੀਤਾ ਉਹਦੇ ਲਈ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਰਹੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ ਦੋਸਤੋ, ਪੰਜਾਬ ਸਿਵਲ ਸਰਵਿਸ ਕਮਿਸ਼ਨ ਦੇ ਵਿੱਚ ਬਾਗਬਾਨੀ ਵਿਭਾਗ ਅਫਸਰ ਭਰਤੀ ਦੋ ਹਜ਼ਾਰ ਪੱਚੀ ਜਾਂ ਇੱਕ ਸੌ ਇੱਕ ਅਸਾਮੀਆਂ ਨੇ, ਤਨਖਾਹ ਚੁਤਾਲੀ ਹਜ਼ਾਰ ਨੌ ਸੌ ਹੈ, ਯੋਗਤਾ, ਸਿਲੇਬਸ ਸਾਰਾ ਕੁਛ ਜਿਹੜਾ ਉਹ ਆਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਆਫਲਾਈਨ ਕੋਈ ਵੀ ਜਿਹੜੀ ਐਪਲੀਕੇਸ਼ਨ ਉਹ ਨਹੀਂ ਮੰਨੀ ਜਾਊਗੀ। ਸੋ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਇੱਕ ਸੌ ਇੱਕ ਜਿਹੜੀਆਂ ਅਸਾਮੀਆਂ ਉਹ ਆਈਆਂ ਹੈ, ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ, ਜਿਹੜਾ ਕਿ ਡਬਲ ਪੀ ਐਸ ਸੀ ਦੀ ਅਧਿਕਾਰਤ ਵੈਬਸਾਈਟ 'ਤੇ ਆਨਲਾਈਨ ਅਰਜ਼ੀ ਪ੍ਰਕਿਰਿਆ ਰਾਹੀਂ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ ਉਮੀਦਵਾਰ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਰਾਤ ਭਾਵ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਅਰਜ਼ੀ ਦੇ ਸਕਦੇ। ਆਨਲਾਈਨ ਜਿਹੜੇ ਮੋਡ ਦੇ ਵਿੱਚ ਹੀ ਜਿਹੜੀ ਉਹ ਦੋਸਤੋ ਐਪਲੀਕੇਸ਼ਨ ਤੁਹਾਡੀ ਅਪਲਾਈ ਹੋਊਗੀ। ਇਹ ਭਰਤੀ ਬੀ ਐਸ ਸੀ ਜਾਂ ਐਮ ਐਸ ਸੀ ਬਾਗਬਾਨੀ ਵਿੱਚ ਡਿਗਰੀ ਰੱਖਣ ਵਾਲੇ ਉਮੀਦਵਾਰਾਂ ਲਈ ਪੰਜਾਬ ਸਰਕਾਰ ਵਿੱਚ ਗਰੁੱਪ ਏ ਅਫਸਰ ਵਜੋਂ ਸ਼ਾਮਲ ਹੋਣ ਦਾ ਇੱਕ ਵਧੀਆ ਜਿਹੜਾ ਮੌਕਾ ਉਹ ਪ੍ਰਦਾਨ ਕਰ ਰਹੀ ਹੈ। ਸੋ ਜਿਹਦੇ ਵਿੱਚ ਯੋਗਤਾ, ਤਨਖਾਹ, ਸਕੇਲ ਸਾਰਾ ਆਪਾਂ ਡਿਟੇਲ ਵਿੱਚ ਕਰ ਲੈਂਦੇ ਹਾਂ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਜਿਹੜਾ ਇਹਨੂੰ ਸੰਗਠਿਤ ਕਰ ਰਿਹਾ। ਅਹੁਦਾ ਜਿਹੜਾ ਹੈ ਬਾਗਬਾਨੀ ਵਿਭਾਗ ਅਫਸਰ ਹੈ, ਇੱਕ ਸੌ ਇੱਕ ਕੁੱਲ ਅਸਾਮੀਆਂ ਨੇ, ਤਨਖਾਹ ਜਿਹੜੀ ਉਹ ਚੁਤਾਲੀ ਨੌ ਸੌ ਹੈ ਪ੍ਰਤੀ ਮਹੀਨਾ ਜੀ, ਦੋ ਸੱਤਵਾਂ ਪੇ ਸਕੇਲ ਭਾਵ, ਠੀਕ ਹੈ ਜੀ। ਸੋ ਇਹਦੇ ਵਿੱਚ ਵੀ ਸੈਂਟਰ ਦਾ ਹੀ ਪੇ ਸਕੇਲ ਜਿਹੜਾ ਦਿੱਤਾ ਜਾਊਗਾ। ਨੌਕਰੀ ਜਿਹੜੀ ਪੰਜਾਬ ਦੇ ਵਿੱਚ ਹੋਊਗੀ, ਅਰਜ਼ੀ ਦਾ ਢੰਗ ਜਿਹੜਾ ਆਨਲਾਈਨ ਹੈ, ਸਾਰਾ ਕੁਛ ਆਪਾਂ ਤੁਹਾਨੂੰ ਪੰਜਾਬੀ ਦੇ ਵਿੱਚ ਦੱਸ ਰਹੇ। ਹੁਣ ਦੋਸਤੋ ਗੱਲ ਆ ਗਈ ਪੋਸਟਾਂ ਦੀ, ਕਿਹੜੀ ਕਿਹੜੀ ਕੈਟਾਗਰੀ ਦੀਆਂ ਕਿਹੜੀਆਂ ਕਿਹੜੀਆਂ ਕੁੱਲ ਜਿਹੜੀਆਂ ਪੋਸਟਾਂ ਨੇ। ਜਨਰਲ ਦੀਆਂ ਜੇਕਰ ਕੁੱਲ ਕਰੀਏ ਤਾਂ ਆਪਾਂ ਅਠੱਤੀ ਪੋਸਟਾਂ ਨੇ, ਜਿਹਦੇ ਵਿੱਚ ਔਰਤਾਂ ਲਈ ਗਿਆਰਾਂ ਸੀਟਾਂ ਰਾਖਵੀਆਂ ਹੋਣਗੀਆਂ। ਇਸੇ ਤਰ੍ਹਾਂ ਹੀ ਅਧਿਕਾਰਤ ਜਿਹੜਾ ਈ ਡਬਲਿਊ ਐਸ ਦੀਆਂ ਦਸ ਜੈਂਟਸ ਦੀਆਂ ਨੇ, ਤਿੰਨ ਲੇਡੀਜ਼ ਦੀਆਂ ਨੇ, ਸਾਬਕਾ ਜਿਹੜੇ ਹੈਗੇ ਆ ਸੈਨਿਕ ਹੈ ਉਹਨਾਂ ਦੀਆਂ ਸੱਤ ਨੇ, ਲੇਡੀਜ਼ ਦੀਆਂ ਚਾਰ ਨੇ, ਐਸ ਸੀ ਦੀਆਂ ਸੱਤ ਨੇ, ਜਿਹਦੇ ਵਿੱਚ ਚਾਰ ਲੇਡੀਜ਼ ਦੀਆਂ ਨੇ, ਐਸ ਸੀ ਐਮ ਦੀਆਂ ਨੇ ਜੀ। ਇਸ ਤਰ੍ਹਾਂ ਤੁਸੀਂ ਚਾਹੇ ਤਾਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਦੋਸਤੋ, ਠੀਕ ਹੈ ਜੀ। ਭਾਵ ਕੁੱਲ ਮਿਲਾ ਕੇ ਇੱਕ ਸੌ ਇੱਕ ਜਿਹੜੀਆਂ ਉਹ ਪੋਸਟਾਂ ਰੱਖੀਆਂ ਗਈਆਂ ਨੇ। ਹੁਣ ਦੋਸਤੋ ਜੇਕਰ ਗੱਲ ਕਰੀਏ ਤਾਂ ਪੰਜਾਬ ਸਰਵਿਸ ਸਰਵਿਸ ਕਮਿਸ਼ਨ ਦੀਆਂ ਜਿਹੜੀਆਂ ਉਹ ਸੱਤ ਦੇ ਪੈਟਰਨ ਦੇ ਹਿਸਾਬ ਨਾਲ ਚਾਲੀ ਸੋਰੀ ਚੁਤਾਲੀ ਨੌ ਸੌ ਦੀ ਜਿਹੜੀ ਸ਼ੁਰੂਆਤੀ ਤਨਖਾਹ ਜਿਹੜੀ ਉਹ ਦਿੱਤੀ ਜਾਊਗੀ, ਠੀਕ ਹੈ ਜੀ। ਚੌਦਾਂ ਨਵੰਬਰ ਦੀ ਲਾਸਟ ਡੇਟ ਹੋਊਗੀ। ਹੁਣ ਜੇਕਰ ਗੱਲ ਕਰੀਏ ਤਾਂ ਆਪਾਂ ਆਪਣੀ ਕੁਆਲੀਫਿਕੇਸ਼ਨ ਦੀ, degree pass A B sorry B S C ਖੇਤੀਬਾੜੀ 'ਚ ਘੱਟੋ ਘੱਟ ਪੰਜਾਹ ਅੰਕ ਜਿਹੜੇ ਪਰਸੈਂਟ ਅੰਕ ਹੋਣੇ ਉਹ ਲਾਜ਼ਮੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਹੀ ਬੀ ਐਡ ਸੋਰੀ ਬੀ ਐਸ ਸੀ ਜਾਂ ਐਮ ਐਸ ਸੀ ਤੁਹਾਡੀ ਹੋਣੀ ਚਾਹੀਦੀ ਹੈ ਬਾਗਬਾਨੀ ਦੇ ਵਿੱਚ। ਸਿਖਲਾਈ ਪ੍ਰੋਗਰਾਮ ਦੇ ਨਾਲ ਜਾਂ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਬੀ ਐਸ ਸੀ ਬਾਗਬਾਨੀ ਅਤੇ ਇਸੇ ਤਰ੍ਹਾਂ ਹੀ ਕਿਸੇ ਵੀ ਯੂਨੀਵਰਸਿਟੀ ਤੋਂ ਐਮ ਐਸ ਸੀ ਜਿਹੜੀ ਬਾਗਬਾਨੀ ਦੇ ਵਿੱਚ ਤੁਹਾਡੀ ਉਹ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਐਕਸਪੀਰੀਅੰਸ ਇਹਨਾਂ ਨੇ ਦੋਸਤੋ ਕੁਛ ਨਹੀਂ ਮੰਗਿਆ।
ਪੰਜਾਬੀ ਭਾਸ਼ਾ ਦੀ ਲੋੜ ਹੈ ਜਿਹੜੀ, ਦਸਵੀਂ ਪਾਸ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਚੌਦਾਂ ਨਵੰਬਰ ਦੀ ਲਾਸਟ ਡੇਟ ਹੋਊਗੀ। ਉਮਰ ਸੀਮਾ ਦੀ ਜੇਕਰ ਗੱਲ ਦੋਸਤੋ, ਘੱਟੋ ਘੱਟ ਉਮਰ ਅਠਾਰਾਂ ਸਾਲ ਤੇ ਜ਼ਿਆਦਾ ਤੋਂ ਜ਼ਿਆਦਾ ਸੈਂਤੀ ਸਾਲ ਤੱਕ ਉਮਰ ਜਿਹੜੇ ਉਹ ਅਪਲਾਈ ਕਰ ਸਕਦੇ ਆ। ਉਮਰ ਵਿੱਚ ਛੋਟ ਸ਼੍ਰੇਣੀ, ਭਾਵ ਜਿਸ ਤਰ੍ਹਾਂ ਪਹਿਲਾਂ ਸ਼੍ਰੇਣੀ ਵਿੱਚ ਭਾਵ ਐਸ ਸੀ ਤੇ ਬੀ ਸੀ ਨੂੰ ਥੋੜ੍ਹੀ ਬਹੁਤ ਜਿਹੜੀ ਜਾਂ ਐਸ ਟੀ ਨੂੰ ਉਹ ਛੋਟ ਹੋਊਗੀ। ਅਨੁਸੂਚਿਤ ਜਾਤੀ ਦੀ ਗੱਲ ਕਰੀਏ ਤਾਂ ਪਛੜੀਆਂ ਸ਼੍ਰੇਣੀ 'ਚ ਬਿਆਲੀ ਸਾਲ ਹੈ ਜੀ, ਠੀਕ ਹੈ। ਐਸ ਸੀ ਐਮ ਦੀ ਜਿਹੜੀ ਉਹ ਪੰਤਾਲੀ ਸਾਲ ਹੈ। ਤਿੰਨ ਸਾਲ ਦਾ ਜਿਹੜਾ ਉਹ ਵਾਧਾ ਸੈਨਿਕਾਂ ਨੂੰ ਵੀ ਦਿੱਤਾ ਜਾ ਰਿਹਾ ਤਾਂ ਹੋਰ ਔਰਤਾਂ ਨੂੰ ਵੀ। ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ ਅਪੰਗ ਨੇ, ਉਹਨਾਂ ਨੂੰ ਸੰਤਾਲੀ ਸਾਲ ਤੱਕ ਜਿਹੜੇ ਉਹ ਅਪਲਾਈ ਕਰ ਸਕਦੇ ਆ। ਜੇਕਰ ਓਵਰਆਲ ਗੱਲ ਕਰੀਏ ਤਾਂ ਜਿਹੜੇ ਕੱਟ ਟੂ ਕੱਟ ਨੇ, ਠੀਕ ਹੈ ਜੀ, ਉਹਨਾਂ ਨੂੰ ਅਠਾਰਾਂ ਤੋਂ ਸੈਂਤੀ ਸਾਲ ਹੀ ਜਿਹੜਾ ਉਹ ਉਮਰ ਹੱਦ ਰੱਖੀ ਗਈ ਹੈ। ਇਸ ਤਰ੍ਹਾਂ E W S, S C, B C, E D S M, ਹੋਰ ਖੇਡਾਂ, ਪੀ ਡਬਲਿਊ, ਔਰਤਾਂ ਦੀ ਸ਼੍ਰੇਣੀਆਂ ਤੇ ਲੋੜੀਂਦੇ ਸਰਟੀਫਿਕੇਟ ਲਈ ਵਿਸਤ੍ਰਿਤ ਪਰਿਭਾਸ਼ਾ ਨੋਟੀਫਿਕੇਸ਼ਨ ਦਿੱਤੀਆਂ ਹੋਈਆਂ, ਸਾਰਾ ਕੁਛ ਉਹ ਬਾਕੀ ਇਹਨਾਂ ਨੇ ਦਿੱਤਾ ਹੋਇਆ, ਠੀਕ ਹੈ ਜੀ। ਹਾਂ, ਥੋੜ੍ਹਾ ਜਿਹਾ ਆਪਾਂ ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉਸ ਤੋਂ ਬਾਅਦ ਚਾਹੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ, ਚਾਹੇ ਵੀਡੀਓ ਨੂੰ ਸੇਵ ਕਰਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਡਿਟੇਲ ਦੇ ਵਿੱਚ ਪੜ੍ਹ ਸਕਦੇ ਹੋ, ਠੀਕ ਹੈ ਜੀ। ਕਾਫੀ ਵੱਡਾ ਨੋਟਸ ਜਿਹੜਾ ਦਿੱਤਾ ਹੈ। ਆਨਲਾਈਨ ਮੋਡ ਦੇ ਵਿੱਚ ਤੁਸੀਂ ਜਾ ਕੇ ਦੋਸਤੋ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨਾ ਕਿੱਥੇ ਹੈ? Double P S C dot G O V dot in 'ਤੇ ਜਾ ਕੇ ਤੁਸੀਂ ਆਪਣਾ ਆਨਲਾਈਨ ਮੋਡ ਦੇ ਵਿੱਚ ਇਹਨੂੰ ਅਪਲਾਈ ਕਰ ਸਕਦੇ ਹੋ। ਚੌਦਾਂ ਨਵੰਬਰ ਇਹਦੀ ਲਾਸਟ ਜਿਹੜੀ ਉਹ ਅਪਲਾਈ ਕਰਨ ਦੀ ਹੋਊਗੀ। ਅਠਾਰਾਂ ਤੋਂ ਸੈਂਤੀ ਸਾਲ ਅਪਲਾਈ ਕਰ ਸਕਦੇ ਹੋ। ਕੈਟਾਗਰੀ ਵਾਲਿਆਂ ਨੂੰ ਛੋਟ ਹੈ, ਜਿਹੜੇ ਫਰੀਡਮ ਫਾਈਟਰ ਹੈ ਉਹਨਾਂ ਨੂੰ ਵੀ ਛੋਟ ਹੈ, ਭਾਵ ਜਿਹੜੇ ਰਿਜ਼ਰਵ ਕੈਟਾਗਰੀ ਨੂੰ ਬਿਲੋਂਗ ਕਰਦੇ ਆ ਉਹਨਾਂ ਨੂੰ ਤਕਰੀਬਨ ਉਹ ਛੋਟ ਦਿੱਤੀ ਗਈ ਉਮਰ ਦੇ ਵਿੱਚ, ਠੀਕ ਹੈ ਜੀ। ਸੋ ਬੀ ਐਸ ਸੀ ਅਤੇ ਐਮ ਐਸ ਸੀ ਇਹਦੀ ਵਾਸਤੇ ਜਿਹੜੀ ਉਹ ਕੁਆਲੀਫਿਕੇਸ਼ਨ ਰੱਖੀ ਗਈ ਆ। ਚੁਤਾਲੀ ਹਜ਼ਾਰ ਨੌ ਸੌ ਤਨਖਾਹ ਜਿਹੜੀ ਉਹ ਮਿਲਣੀ ਹੈ, ਠੀਕ ਹੈ ਜੀ। ਸੋ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹ ਤਨਖਾਹ ਮਿਲਣੀ ਹੈ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ।